ਲਓ ਜੀ, ਅੱਜ ਆਪਾਂ ਬਣਾਵਾਂਗੇ ਗਰੇਵੀ। ਗਰੇਵੀ ਬਣਾਉਣ ਵਾਸਤੇ 1 ਕਿਲੋ ਪਿਆਜ਼ ਕੱਟ ਲਏ ਨੇ, ਅੱਧਾ ਕਿਲੋ ਬਰੀਕ ਟਮਾਟਰ ਕੱਟਿਆ ਤੇ 100 ਗ੍ਰਾਮ ਹਰੀਆਂ ਮਿਰਚਾਂ ਤੇ ਆਹ ਅਦਰਕ ਲਸਣ ਦਾ ਪੇਸਟ, ਆਹ ਤਾਜ਼ੇ ਅਦਰਕ ਦੇ ਆਪਾਂ ਲੱਸੇ ਬਣਾਏ ਨੇ। ਇਹਨੂੰ ਆਪਾਂ ਭੁੰਨ ਕੇ ਗ੍ਰਾਈਂਡ ਕਰਕੇ ਰੱਖ ਲਾਂਗੇ ਤੇ ਇੱਕ ਹਫ਼ਤਾ ਇਹ ਖਰਾਬ ਨਹੀਂ ਹੁੰਦੀ। ਫਰਿੱਜ ਦੇ ਵਿੱਚ ਰੱਖਾਂਗੇ ਇਹਨੂੰ। ਜਿਹੜੀ ਮਰਜ਼ੀ ਸਬਜ਼ੀ 'ਚ ਪਾ ਸਕਦੇ ਹੋ, ਨੌਨ ਵੈਜ ਬਣਾ ਸਕਦੇ ਹੋ, ਵੈਜ ਬਣਾ ਸਕਦੇ ਹੋ, ਮਟਰ ਪਨੀਰ, ਸ਼ਾਹੀ ਪਨੀਰ, ਆਲੂ ਮਟਰ, ਜੋ ਮਰਜ਼ੀ, ਜਿਹੜੀ ਮਰਜ਼ੀ ਸਬਜ਼ੀ 'ਚ ਇਹਨੂੰ ਵਰਤ ਸਕਦੇ ਹੋ ਤੁਸੀਂ। ਲਓ ਜੀ, ਗਰੇਵੀ ਬਣਾਉਣ ਵਾਸਤੇ ਹੁਣ ਆਪਾਂ ਪਹਿਲਾਂ ਇਹ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਲਓ ਜੀ, ਹੁਣ ਪਾਵਾਂਗੇ ਇਹ 'ਚ ਸਰ੍ਹੋਂ ਦਾ ਤੇਲ। ਲਓ ਜੀ, ਗਰੇਵੀ ਵਾਸਤੇ ਆਪਾਂ ਖੜ੍ਹੇ ਮਸਾਲੇ ਪਾਵਾਂਗੇ, ਜਿਵੇਂ ਤੇਜ਼ ਪੱਤਾ ਹੋ ਗਿਆ, ਕਾਲੀ ਮਿਰਚ, ਜੀਰਾ, ਦਾਲਚੀਨੀ, ਇਲਾਇਚੀਆਂ ਹੋ ਗਈਆਂ। ਇਹ ਖੜ੍ਹੇ ਮਸਾਲੇ ਆਪਾਂ ਤੇਲ ਦੇ ਵਿੱਚ ਪਾ ਦਿਆਂਗੇ। ਹੁਣ ਇਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਆਹ ਸਾਰਾ ਸਮਾਨ ਇਹਦੇ ਵਿੱਚ ਪਾਵਾਂਗੇ ਜੀ। ਹੁਣ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਾ ਦੇ ਫਟਾਫਟ ਤੂੰ। ਹੁਣ ਪਿਆਜ਼ ਨੂੰ ਆਪਾਂ ਪਹਿਲਾਂ ਭੁੰਨਾਂਗੇ ਚੰਗੀ ਤਰ੍ਹਾਂ। ਹੁਣ ਪਿਆਜ਼ ਥੋੜ੍ਹੇ ਥੋੜ੍ਹੇ ਨਰਮ ਹੋਣੇ ਸ਼ੁਰੂ ਹੋ ਗਏ ਨੇ। ਹੁਣ ਪਿਆਜ਼ ਸਾਡਾ ਗੋਲਡਨ ਬਰਾਊਨ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਅੱਧਾ ਕਿਲੋ ਟਮਾਟਰ ਨੇ ਇਹਦੇ ਵਿੱਚ ਐਡ ਕੀਤੇ ਨੇ ਜਿਹੜੇ ਆਪਾਂ ਕਿਲੋ ਪਿਆਜ਼ ਦੇ ਵਿੱਚ। ਹੁਣ ਟਮਾਟਰ ਪੱਕਦਿਆਂ ਨੂੰ ਵੀ 2 ਮਿੰਟ ਹੋ ਚੁੱਕੇ ਨੇ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ, ਲਗਭਗ 100 ਗ੍ਰਾਮ। ਇਹਨੂੰ ਮਿਕਸ ਕਰ ਦਾਂਗੇ। ਹੁਣ ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਬਸ ਇੰਨਾ ਕੁ, ਜ਼ਿਆਦਾ ਪਾਣੀ ਹਲੇ ਨਹੀਂ ਪਾਉਣਾ। ਇਹਦੇ ਵਿੱਚ ਜੀ 2 ਚਮਚੇ ਨਮਕ ਪਾਵਾਂਗੇ ਤੇ 2 ਚਮਚੇ ਹਲਦੀ ਪਾਵਾਂਗੇ।
ਹੁਣ ਆਪਾਂ ਆਦੇ ਲਸਣ ਦਾ ਪੇਸਟ ਆ ਜੀ, ਥੋੜ੍ਹਾ ਜਿਹਾ ਇਹ ਵਿੱਚ ਐਡ ਕਰਾਂਗੇ। ਬਸ ਅੱਧੀ ਕੁ ਕੜਛੀ ਆਦੇ ਲਸਣ ਦਾ ਪੇਸਟ ਵਿੱਚ ਪਾਵਾਂਗੇ। ਲਓ ਜੀ, ਆਹ ਪਿਆਜ਼ ਪੂਜ਼ ਸਾਰਾ ਕੁਛ ਭੁੰਨ ਕੇ ਤਿਆਰ ਨੇ। ਹੁਣ ਇਹਨੂੰ ਆਪਾਂ ਹੈਂਡੀ ਨਾਲ ਗ੍ਰਾਈਂਡ ਕਰਾਂਗੇ। ਇਹ ਹੈਂਡੀ ਨਾਲ ਬਿਲਕੁਲ ਬਰੀਕ ਕਰ ਲਾਂਗੇ ਆਪਾਂ। ਉਸ ਤੋਂ ਬਾਅਦ ਇਹਨੂੰ ਉਬਾਲਾ ਫੇਰ ਦੇਵਾਂਗੇ। ਲਓ ਜੀ, ਇਹਨੂੰ ਹੁਣ ਉਬਾਲਾ ਦੇਵਾਂਗੇ ਗਰੇਵੀ ਨੂੰ। ਉਸ ਤੋਂ ਬਾਅਦ 'ਚ ਇਹ 'ਚ ਜਿਹੜੀ ਮਰਜ਼ੀ ਸਬਜ਼ੀ, ਦਾਲ ਜੋ ਵੀ ਪਾ ਸਕਦੇ ਹੋ, ਨੌਨ ਵੈਜ ਵੀ ਪਾ ਸਕਦੇ ਹੋ, ਵੈਜ ਵੀ ਪਾ ਸਕਦੇ ਹੋ।